ਪੰਜਾਬ ਹੋਮਗਾਰਡ ਦੇ ਜਵਾਨ ਆਪਣੇ ਸਾਥੀ, ਬਹੁਤ ਹੀ ਵਧੀਆ ਪੁਲਿਸ ਅਫਸਰ ਡੀਆਈਜੀ ਚਰਨਜੀਤ ਸਿੰਘ ਨੂੰ 2 ਮਿੰਟ ਦਾ ਮੌਨ ਧਾਰ ਕੇ ਜਲੰਧਰ ਦੇ ਬੱਸ ਅੱਡੇ ਤੇ ਸ਼ਰਧਾਂਜਲੀ ਭੇਟ ਕਰ ਰਹੇ ਨੇ। ਮੈਂ ਇੱਕ ਗੱਲ ਦੱਸ ਦਿਆਂ ਕਿ ਕੱਲ੍ਹ ਨੂੰ ਦੇਸ਼ 78ਵਾਂ ਸੁਤੰਤਰਤਾ ਦਿਵਸ ਮਨਾ ਰਿਹਾ ਹੈ। ਤਿਰੰਗੇ ਵੀ ਨੇ ਸਾਡੇ ਬਜ਼ੁਰਗਾਂ ਦੇ ਹੱਥਾਂ ਦੇ ਵਿੱਚ। ਇਹ ਦ੍ਰਿਸ਼ ਨੇ ਜਲੰਧਰ ਬੱਸ ਸਟੈਂਡ ਦੇ। ਪੰਜਾਬ ਹੋਮਗਾਰਡ ਦੇ ਰਿਟਾਇਰ ਮੁਲਾਜ਼ਮ ਆਪਣੇ ਉਸ ਪੁਲਿਸ ਅਫਸਰ ਨੂੰ, ਚਰਨਜੀਤ ਸਿੰਘ ਨੂੰ 2 ਮਿੰਟ ਦੀ, ਜੋ ਕਿ ਸਦੀਵੀ ਵਿਛੋੜਾ ਦੇ ਗਏ ਨੇ, ਸ਼ਰਧਾਂਜਲੀ ਭੇਟ ਕਰ ਰਹੇ ਨੇ। ਜਲੰਧਰ ਬੱਸ ਅੱਡੇ ਦੇ ਸੀਨ ਨੇ। ਇਹਨਾਂ ਦੇ ਨਾਲ ਸੁਰਿੰਦਰ ਸਿੰਘ ਜੀ ਛਿੰਦਾ, ਰਾਏਪੁਰ ਡੱਬਾ 303 ਦੇ ਪ੍ਰਧਾਨ, ਹੋਰ ਲੀਡਰ, ਬਹੁਤ ਸਾਰੇ ਲੀਡਰ ਖੜੇ ਨੇ। ਇਹਨਾਂ ਵੱਲੋਂ 2 ਮਿੰਟ ਦਾ ਮੌਨ ਧਾਰ ਕੇ, ਬਜ਼ੁਰਗ ਖੜੇ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਜਲੰਧਰ ਬੱਸ ਅੱਡੇ ਤੋਂ।
ਪੰਜਾਬ ਹੋਮਗਾਰਡ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਹੋਮਗਾਰਡ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ।
ਪੰਜਾਬ ਹੋਮਗਾਰਡ ਦੇ ਜਵਾਨਾਂ ਦੀ ਪੈਨਸ਼ਨ ਲਾਗੂ ਕਰੋ। ਪੰਜਾਬ ਹੋਮਗਾਰਡ ਦੇ ਜਵਾਨਾਂ ਦੀ ਪੈਨਸ਼ਨ ਲਾਗੂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਹੋਮਗਾਰਡ ਏਕਤਾ ਜਿੰਦਾਬਾਦ। ਐਸੋਸੀਏਸ਼ਨ 303 ਜਿੰਦਾਬਾਦ। ਐਸੋਸੀਏਸ਼ਨ 303 ਜਿੰਦਾਬਾਦ।